ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਅਮਰੀਕਾ ਤੋਂ ਕੁਝ ਬੇਨਤੀਆਂ ਕਰਨ ਲੱਗਿਆ ਜੀ। ਜਿਸ ਤਰ੍ਹਾਂ ਵੀ ਦਾਸ ਨੇ ਤੁਹਾਡੇ ਨਾਲ ਜੀ ਵਾਅਦਾ ਕੀਤਾ ਸੀਗਾ ਵੀ ਬਾਬਾ ਜੀ, Dhan Dhan Baba Isher Singh Ji Maharaj Nanaksar ਵਾਲਿਆਂ ਨੇ ਜਦੋਂ ਭਾਣਾ ਵਰਤਾਉਣਾ ਸੀ 7 ਅਕਤੂਬਰ, 7 ਅਕਤੂਬਰ ਦਿਨ ਸੋਮਵਾਰ 1963 ਨੂੰ ਤੇ ਭਾਣਾ ਵਰਤਾਇਆ ਸੀਗਾ, ਤੇ ਉਸ ਦਿਨ ਦੀ ਵੀ ਵੀ ਕੀ ਕੀ ਵੀ ਰੂਟੀਨ ਕੀ ਸੀ, ਜਿਹੜੀ ਮੇਨ ਉਹ ਮੈਂ ਪਾਉਂਗਾ ਜੀ ਅੱਡ ਸਾਰੇ ਕੋਈ 30 ਵਚਨ ਦੱਸੂਗਾ ਜੀ ਬਾਬਾ ਜੀ ਦੱਸ ਕੇ ਗਏ ਸੀ ਵੀ ਜਾ ਰਹੇ। ਜਿਹੜੀ ਮੋਸਟ ਐਕਚੁਅਲੀ ਰੈਲੇਵੈਂਟ ਫਿਗਰ ਹੈ ਕਿ ਸਾਡੇ ਕੋਲ ਜੀ ਇਹ ਆ ਵੀ ਬਾਬਾ ਜੀ ਕੋਲ ਨਾ ਜੀ ਡਾਕਟਰ ਸਾਹਿਬ ਆਏ ਸੀ 2 ਘੰਟੇ ਪਹਿਲਾਂ। ਬਾਬਾ ਜੀ 7:13 ਤੇ ਭਾਣਾ ਵਰਤਾਇਆ ਸੀਗਾ ਤੇ ਤਕਰੀਬਨ 4:30 ਵਜੇ, 4:45 ਦੇ ਵਜੇ ਅੰਦਰ ਬਈ ਬਾਬਾ ਜੀ ਕੋਲ ਭੁਗਤੇ ਸੀ। ਤੇ ਡਾਕਟਰ ਹਰਚਰਨ ਸਿੰਘ MD Amritsar ਤੋਂ ਜੀ, ਤੇ ਉਹ ਫਿਜ਼ੀਸ਼ੀਅਨ, ਤੇ ਉਹਨਾਂ ਨੇ ਜੀ ਆਪਣਾ doctor Sahib graduate from the Government College Amritsar in 1962 ਉੱਥੇ ਸੀਗਾ ਜੀ। He works in the NC and the specialize in the ਆਪਣਾ internal medicines, actually internal medicines ਵਿੱਚ ਸੀਗੇ ਜੀ ਉਹ। ਤੇ ਵੀ ਉਸ ਤੋਂ ਬਾਅਦ ਉਹ ਆਪਣਾ University Illinois College of Medicine Chicago ਉੱਥੋਂ ਕੀਤੀ ਹੋਈ ਸੀ। ਤੇ ਫਿਰ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚੋਂ ਉਹਨਾਂ 1962 ਦੇ ਵਿੱਚ ਉਹਨਾਂ ਨੇ ਨਾ ਵੀ ਕੀਤੀ ਸੀ ਜੀ। ਤੇ ਉਹਨਾਂ ਦੇ ਨਾਲ ਉਹਨਾਂ ਦਾ ਲੜਕਾ ਸੀ, ਜਿਹੜਾ ਕਿ ਲੜਕਾ ਹੁਣ ਅੱਜ ਕੱਲ੍ਹ ਹੈਗਾ ਵੀ ਆਪਣਾ ਡਾਕਟਰ ਤੇਜਵੀਰ ਸਿੰਘ MD, ਉਹ ਵੀ ਹੈ ਜੀ। ਉਹ ਵੀ ਨਾਲ ਉਹਨਾਂ ਜੇ ਦੱਸਿਆ ਸੀ, ਉਹਨਾਂ ਕਹਿੰਦੇ ਵੀ ਸਾਨੂੰ ਦੱਸਿਆ ਸੀ, ਮੇਰੇ ਸਾਡੇ ਡੈਡੀ ਨੇ ਸਭ ਕੁਝ ਦੱਸਿਆ ਸੀ ਵੀ ਜਾਣੀ ਕਿ ਨਾ ਐਜ਼ ਏ ਪ੍ਰੂਫ ਐਕਚੁਅਲੀ ਮੈਂ ਗੱਲ ਗੱਲ ਕਰਨੀ ਚਾਹੁੰਦਾ ਹਾਂ। ਤੇ ਉਹ ਸੀਗਾ ਜੀ, ਤੇ ਉਹ ਹੈਗਾ ਜੀ ਬੈਲਮੰਟ ਯੰਗ ਟਾਊਨ ਤੇ ਓਹਾਇਓ, ਤੇ ਉੱਥੇ ਜੇ ਰਹਿੰਦੇ ਆ। ਤੇ ਉਹਨਾਂ ਦਾ ਟੈਲੀਫੋਨ ਨੰਬਰ, ਡਾਕਟਰ ਸਾਹਿਬ ਨੂੰ ਤੁਸੀਂ ਗੱਲ ਵੀ ਕਰ ਸਕਦੇ ਜੇ ਕਿਸੇ ਨੇ ਕਰਨੀ ਨਾ ਗੱਲ, ਉਹਨਾਂ ਡਾਕਟਰ ਤੇਜਵੀਰ ਸਿੰਘ ਨਾਲ ਗੱਲ ਕਰ ਸਕਦੇ। ਉਹਨਾਂ ਦਾ ਨੰਬਰ ਹੈਗਾ ਵੀ 330 480 76 7655 ਤੇ 3304807655। ਇਹ ਡਾਕਟਰ ਤੇਜਵੀਰ ਸਿੰਘ ਦਾ ਨੰਬਰ ਆ। ਉਹਨਾਂ ਕੋਲ ਬੰਦਾ ਕਨਫਰਮ ਵੀ ਕਰ ਸਕਦਾ। ਗੱਲ ਇਸ ਤਰ੍ਹਾਂ ਹੋਈ ਸੀ ਜੀ, ਬਾਬਾ ਜੀ ਨੇ Dhan Dhan Baba Isher Singh Ji Maharaj ਜਦੋਂ ਭਾਣਾ ਵਰਤਾਉਣਾ ਸੀ ਜੀ, ਉਸ ਤੋਂ ਪਹਿਲਾਂ ਵੀ ਦੇਖੋ ਜਿਹੜੇ ਮਹਾਂਪੁਰਸ਼ ਹੁੰਦੇ ਆ ਨਾ ਜੀ, ਉਹ ਪਹਿਲਾਂ ਚੈੱਕਅਪ ਕਰਾਉਂਦੇ ਆ ਇੱਕ ਤਰ੍ਹਾਂ ਦਾ ਵੀ ਕੋਈ ਕੱਲ੍ਹ ਨੂੰ ਸਾਡੇ ਉਂਗਲ ਨਾ ਕਰ ਸਕੇ। ਜਿਸ ਤਰ੍ਹਾਂ ਸੱਪ ਕੰਜ ਲਾ ਕੇ ਸੁੱਟ ਦਿੰਦਾ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਗਿਆ ਕਿੱਥੇ, ਹਾਥੀ ਦੰਦ ਤੋੜ ਦਿੰਦਾ ਸੀ, ਇਦਾਂ ਹੁੰਦਾ ਪਤਾ ਨਹੀਂ ਲੱਗਦਾ ਕਦੋਂ ਤੋੜ ਗਈ ਇਸ ਤਰ੍ਹਾਂ ਹੈ ਨਾ। ਇਸ ਤਰ੍ਹਾਂ ਜਿਹੜਾ ਮਹਾਂਪੁਰਸ਼ ਹੁੰਦੇ ਆ ਨਾ, ਇਹ ਜੇ ਚੋਲਾ ਬਦਲਦੇ ਹੁੰਦੇ ਆ, ਇਹ ਇੱਕਦਮ ਚਲੇ ਜਾਂਦੇ ਆ ਸੰਸਾਰ ਤੋਂ, ਵੀ ਲੋਕ ਹੈਰਾਨ ਹੋ ਜਾਂਦੇ ਵੀ ਗੱਲ ਹੋ ਕੀ ਗਈ। ਪਰ ਆਪਣੇ ਇੱਕ ਬਹੁਤ ਵੱਡੀ ਗੱਲ ਹੈ ਜੀ, ਇਹ ਡਾਕਟਰ ਸਾਹਿਬ ਨੇ ਨਾ 2 ਘੰਟੇ ਵੀ ਪਹਿਲਾਂ ਆਈ ਸੀ ਤੇ ਮੈਂ ਇਸ ਰਿਕਾਰਡਿੰਗ ਸੁਣਾਉਣਾ ਜੀ ਉਹਨਾਂ ਦੀ।
ਤੇ 2 ਘੰਟੇ ਪਹਿਲਾਂ ਆਏ ਸੀ ਤੇ ਬਾਬਾ ਜੀ ਨੇ ਚੈੱਕਅਪ ਕੀਤਾ ਸੀ ਉਹਨਾਂ ਨੇ ਸਾਰਾ, ਤੇ ਉਹਨਾਂ ਨੇ ਕਿਹਾ ਸੀ ਵੀ ਬਾਬਾ ਜੀ ਤੁਹਾਨੂੰ ਕੋਈ ਵੀ ਬਿਮਾਰੀ ਨਹੀਂ ਜਾਂ ਵੀ ਹੋਰ ਆ, ਵੀ ਸਭ ਕੁਝ ਠੀਕ ਆ। ਹੁਣ ਤੁਸੀਂ ਮੈਂ ਆਪਣੀ ਵੱਡੀ ਨਾ ਹੋ ਜਾਏ ਜੀ ਇਹ ਆਡੀਓ, ਮੈਂ ਦੋ ਆਡੀਓ ਤੁਹਾਨੂੰ ਸੁਣਾਉਣੀਆਂ ਵਾ ਤੇ ਤੁਸੀਂ ਆਡੀਓ ਧਿਆਨ ਨਾਲ ਸੁਣਿਓ ਜੀ। ਇਹ ਗੱਲ ਕੀ ਨਾ ਵੀ ਸੁਣੋ ਤੇ ਫਿਰ ਮੈਂ ਉਸ ਤੋਂ ਬਾਅਦ ਦੱਸਦਾ ਜੀ। ਆਹ ਸੁਣੋ ਜੀ।
ਹਾਂਜੀ।
ਹਾਂਜੀ, ਮੈਂ ਨਾ ਜੀ ਤੁਹਾਡੇ ਨਾਲ ਗੱਲ ਕਰਨੀ ਸੀ ਡਾਕਟਰ ਸਾਹਿਬ, ਤੇ ਮੈਨੂੰ ਪਤਾ ਲੱਗਿਆ ਸੀ ਵੀ ਤੁਸੀਂ ਨਾ 1963 ਦੇ ਵਿੱਚ Nanaksar ਗਏ ਸੀ ਇੱਕ ਵਾਰੀ, ਤੇ
ਗਿਆ ਸਾਂ ਜੀ ਮੈਂ।
ਉੱਥੇ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਤੁਹਾਡੀ ਗੱਲਬਾਤ ਹੋਈ ਸੀ ਜਾਂ ਉਹਨਾਂ ਦਾ ਤੁਸੀਂ
ਕਿੰਨੇ ਮਿੰਟ ਟਾਈਮ ਦਿਓਗੇ? ਮੈਂ ਤੁਹਾਨੂੰ ਦੱਸਾਂ ਸਾਰੀ।
ਹਾਂ, ਨਹੀਂ, ਨਹੀਂ, ਤੁਸੀਂ ਦੱਸੋ।
ਇੱਕ ਮਿੰਟ, ਇੱਕ ਮਿੰਟ, ਦੋ ਇੱਕ ਮਿੰਟ, 2 ਮਿੰਟ, 5 ਮਿੰਟ, 7 ਮਿੰਟ।
ਤੁਸੀਂ ਜੀ ਚਾਹੇ 10 ਮਿੰਟ ਲਾਓ, 15 ਮਿੰਟ ਲਾਓ, ਤੁਸੀਂ ਸਾਰੀ ਗੱਲ ਦੱਸੋ ਡਿਟੇਲ 'ਚ।
ਅੱਛਾ ਚਲੋ ਫਿਰ ਇਸ ਤਰ੍ਹਾਂ ਹੈਗਾ, ਮੈਂ ਲੁਧਿਆਣੇ ਗਿਆ ਸਾਂ ਮੈਡੀਕਲ ਕਾਲਜ ਵਿੱਚ ਮੈਡੀਸਨ ਦੇ ਇਮਤਿਹਾਨ ਲੈਣ।
ਹਾਂਜੀ।
ਉੱਥੇ ਇਮਤਿਹਾਨ ਸੀ ਸ਼ੁੱਕਰ, ਸ਼ਨੀਚਰ ਤੇ ਸੋਮਵਾਰ।
ਹਾਂਜੀ।
ਤੇ ਜਗਰਾਉਂ ਵਿੱਚ ਮੇਰੇ ਕਲਾਸ ਫੈਲੋ ਸਨ ਡਾਕਟਰ ਕੁਲਵੰਤ ਸਿੰਘ।
ਹਾਂਜੀ।
ਉਹਨਾਂ ਦਾ ਘਰ ਹੈ ਉੱਥੇ।
ਹਾਂਜੀ ਹਾਂਜੀ।
ਤੇ ਉੱਥੇ ਪ੍ਰੈਕਟਿਸ ਕਰਦੇ ਸਨ।
ਹਾਂ ਹਾਂ।
ਤੇ ਉਹ ਮੇਰੇ ਕੋਲ ਆਏ ਸ਼ਨੀਚਰਵਾਰ ਆਏ, ਕਹਿੰਦੇ ਐਤਵਾਰ ਇਮਤਿਹਾਨ ਹੈ। ਮੈਂ ਕਿਹਾ ਨਹੀਂ। ਕਹਿੰਦੇ ਤੁਸੀਂ ਡਰਾਈਵਰ ਤੁਹਾਡੇ ਕੋਲ ਹੈ? ਮੈਂ ਕਿਹਾ ਨਹੀਂ, ਮੈਂ ਆਪ। ਕਹਿੰਦਾ ਸਿੱਧਾ ਜਗਰਾਉਂ ਸੜਕ ਚਲੇ ਜਾਓ, ਉਹ ਜਿੱਥੇ ਲਾਈਟ ਆਉਣਗੀਆਂ ਫਿਰ ਰੁਕ ਕੇ ਲਿਖਾ ਪਿਆ ਕੋਈ ਜਾਣਾ ਬਾਜ਼ਾਰ ਵਿੱਚ।
ਅੱਛਾ।
ਮੈਂ ਗਿਆ, ਰਾਤ ਦਾ ਖਾਣਾ ਖਾਦਾ, ਮੇਰੇ ਬੜੀ ਬੜੀ ਪਸੰਦ ਆਈ, ਕਿਉਂਕਿ ਮੇਰੇ ਨਾਲ ਹੀ ਫਸਟ ਈਅਰ ਤੋਂ ਫਾਈਨਲ ਈਅਰ ਅਸੀਂ ਇਕੱਠੇ ਸਾਂ।
ਉਹ ਅੱਛਾ ਜੀ।
ਤੇ ਉਹ ਮੈਂ ਸਵੇਰੇ ਕਹਿੰਦੇ ਹੁਣ ਤੁਹਾਨੂੰ Nanaksar ਉੱਥੇ ਲੈ ਚੱਲੇ ਹਾਂ, ਸੰਤ ਈਸ਼ਰ ਸਾਹਿਬ ਨੂੰ ਮਿਲਾਉਂਦੇ, ਦਰਸ਼ਨ ਕਰਦੇ ਹਾਂ।
ਹਾਂਜੀ।
ਤੇ ਅਸੀਂ ਉੱਥੇ ਗਏ ਤੇ ਉਹਨਾਂ ਕਿ ਜੀ ਮੇਰੇ ਦੋਸਤ ਹੈਗੇ, ਇਹ ਉੱਥੇ ਪ੍ਰੋਫੈਸਰ ਲੱਗੇ ਹੋਏ ਹੈਗੇ, ਤੇ ਇਹ ਤੁਹਾਡੇ ਕੋਲ ਕਹਿੰਦੇ ਤੁਹਾਡੇ ਮਰੀਜ਼ ਵੇਟ ਕਰ ਰਹੇ ਹੈਗੇ, ਤੁਸੀਂ ਜਾਓ ਮਰੀਜ਼ ਦੇਖ ਕੇ ਖਾਣੇ ਤੋਂ ਬਾਅਦ ਆ ਜਾਣਾ।
ਹਾਂਜੀ।
ਗਲਾ ਮੇਰਾ ਭਾਰਾ, ਤੁਸੀਂ ਸੁਣ ਰਹੇ ਹੋ ਠੀਕ?
ਹਾਂਜੀ ਹਾਂਜੀ, ਸੁਣ ਰਿਹਾ ਜੀ, ਸੁਣ ਰਿਹਾ ਮੈਂ।
ਹਾਂ, ਗਲਾ ਮੇਰਾ ਭਾਰਾ ਹੈ।
ਨਹੀਂ ਨਹੀਂ ਨਹੀਂ, ਠੀਕ ਹੈ ਜੀ, ਸਮਝ ਪੈ ਰਹੀ ਹੈ।
ਅੱਛਾ ਅੱਛਾ, ਉਹ ਫਿਰ ਅਸੀਂ ਗਏ ਤੇ ਉਹਨਾਂ ਨੇ ਵਾਪਸ ਭੇਜ ਦਿੱਤਾ।
ਹਾਂਜੀ।
ਉਹਨਾਂ ਕਿਹਾ ਤੁਸੀਂ ਮਿਲਦੇ ਤਾਂ ਹੈ ਤਾਂ ਬੜੀ ਕਹਿੰਦੇ ਡਾਕਟਰ ਸਾਹਿਬ ਜ਼ਰੂਰ ਮਿਲਾਂਗੇ।
ਹਾਂਜੀ।
ਅਸੀਂ ਫਿਰ ਕੋਈ 2-2:30 ਵਜੇ ਚਲੇ ਗਏ।
ਹਾਂ ਹਾਂ।
ਜਿੱਥੇ ਬਾਬਾ ਜੀ ਬੈਠੇ ਸਨ ਉਸ ਕਮਰੇ ਤੇ, ਤੁਸੀਂ ਜਗ੍ਹਾ ਵੀ ਜਾਣਦੇ ਹੋ ਸਾਰ ਸਮਝਦੇ ਹੋ?
ਹਾਂਜੀ ਹਾਂਜੀ, ਮੈਂ ਗਿਆ ਹੋਇਆ ਜੀ Nanaksar।
ਅੱਛਾ, ਉੱਥੇ ਲੈ ਗਿਆ।
ਹਾਂਜੀ।
ਤੇ ਉਹ ਕਮਰਾ ਬੜਾ ਸ਼ਾਨਦਾਰ ਬਣਿਆ।
ਹਾਂਜੀ।
ਤਿੰਨ ਘੜੀਆਂ ਲੱਗੀਆਂ ਬਹੁਤ A1।
ਹਾਂਜੀ।
ਜਿਸ ਬਿਸਤਰੇ ਤੇ ਬੈਠੇ ਸਨ ਹੇਠਾਂ, ਉਹ ਸ਼ਨੀਲ ਦਾ ਕਵਰ ਸੀ।
ਅੱਛਾ ਜੀ।
ਮੈਂ ਕਿਹਾ, ਮੈਂ ਤਾਂ ਫਸ ਗਿਆ, ਮੈਂ ਤਾਂ ਸੰਤਾਂ ਨੂੰ ਮਿਲਣ ਆਇਆ, ਤੇ ਸੰਤ ਥੋੜ੍ਹੀ ਹੈਗੇ।
ਹਾਂਜੀ ਹਾਂਜੀ।
ਇਹ ਮੇਰੇ ਮਨ ਚ ਆ ਸੀ।
ਹਾਂਜੀ।
ਜਿੱਥੇ ਬਾਬਾ ਜੀ ਸਨ ਤੇ ਉੱਥੇ ਗੁਰੂ ਨਾਨਕ ਸਾਹਿਬ ਦੀ ਪੇਂਟਿੰਗ ਜਿਹੜੇ ਵੱਡੇ ਬਾਬਾ ਜੀ ਨੇ ਕਰਾਈ ਸੀ, ਜਿਹਦੇ ਪੈਰ ਤੇ ਪਲਮ ਪਲਮ ਨਜ਼ਰ ਆਉਂਦਾ ਪੈਰ ਦਾ।
ਹਾਂਜੀ ਹਾਂਜੀ, ਮੈਨੂੰ ਪਤਾ ਜੀ।
ਉਹ ਮੈਂ ਦਰਸ਼ਨ ਕੀਤਾ।
ਠੀਕ ਹੈ ਜੀ।
ਅੱਛਾ, ਤੇ ਇਹ ਕਹਿਣ ਲੱਗੇ ਡਾਕਟਰ ਕੁਲਵੰਤ ਸਿੰਘ ਵੀ ਤੁਹਾਨੂੰ ਦੇਖਣ, ਕਹਿੰਦੇ ਤੁਹਾਡੇ ਨਾਲ ਮਰਜ਼ੀ ਦੇਖ ਲੈਣ ਜਾਂ ਦੇਖਣ, ਮੈਨੂੰ ਕੋਈ ਤਕਲੀਫ ਹੈ ਨਹੀਂ ਕੋਈ ਖਾਸ।
ਹਾਂਜੀ।
ਜਦੋਂ ਮੈਂ ਦੇਖਿਆ ਨਾ, ਪਲਸ ਦੇਖੀ, ਸਟ੍ਰੈਸ ਹੋਣਾ, ਹਾਰਟ ਦੇਖਿਆ, ਰਿਫਲੈਕਸ਼ਨ ਦੇਖੇ, ਬਲੱਡ ਪ੍ਰੈਸ਼ਰ ਆ।
ਹਾਂਜੀ। ਹਾਂ ਹਾਂ।
ਮੈਂ ਉਹਨਾਂ ਨੂੰ ਕਿਹਾ ਜੀ ਕਿ ਮੇਰੇ ਕੋਲ ਸਮਾਨ ਤਾਂ ਇੱਥੇ ਹੈ ਨਹੀਂ,
ਹੁਣ ਜਿੱਥੇ ਡਾਕਟਰ ਸਾਹਿਬ ਦੱਸ ਰਹੇ ਆ ਜੀ, ਮੈਂ ਬਾਬਾ ਜੀ ਚੈੱਕ ਕੀਤਾ, ਬਾਬਾ ਜੀ ਦਿਲ ਚੈੱਕ ਕੀਤਾ, ਸਾਰਾ ਹੋਰ ਚੈੱਕ ਕੀਤਾ। ਮੈਂ ਦੱਸਿਆ ਉਹਨਾਂ ਨੂੰ ਤੁਹਾਨੂੰ ਕੋਈ ਤਕਲੀਫ ਨਹੀਂ ਹੈਗੀ। ਡਾਕਟਰ ਸਾਹਿਬ ਦੱਸ ਰਹੇ ਆ ਵੀ ਉਹ ਸਰ ਦੱਸ ਰਹੇ ਵੀ 2:30 ਵਜੇ ਚਲੇ ਗਏ ਸੀ, 4, 4:30 ਵਜੇ ਤੱਕ ਉੱਥੇ ਸੀ। ਬਾਬਾ ਜੀ 7 ਵਜੇ ਭਾਣਾ ਵਰਤਾਦਾ ਸੀ। ਹੋਰ ਤੁਸੀਂ ਸੁਣੋ ਜੀ।
ਤੁਸੀਂ ਜਦੋਂ ਅੰਮ੍ਰਿਤਸਰ ਆਓਗੇ 15-20 ਦਿਨਾਂ ਨੂੰ, ਮੈਂ ਤੁਹਾਨੂੰ ਡਿਟੇਲ ਦੇਖਾਂਗਾ ਤੇ ਸਾਰੀ ਇਨਵੈਸਟੀਗੇਸ਼ਨ ਕਰਾਂਗਾ।
ਹਾਂਜੀ।
ਕਹਿੰਦਾ ਮੈਂ ਆ ਨਹੀਂ ਸਕਣ ਲੱਗਾ, ਹੁਣ ਬਾਅਦ ਵਿੱਚ ਮੈਂ ਦੱਸਾਂ।
ਹਾਂਜੀ।
ਫਿਰ ਹੋਰ ਅਗਰ ਮੈਂ ਕਰਵਾਇਆ, ਕਹਿਣ ਲੱਗੇ ਕਿ ਕਹਿੰਦਾ ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੇ ਡਾਕਟਰ ਤੁਸੀਂ? ਮੈਂ ਕਿਹਾ ਹਾਂਜੀ।
ਹਾਂਜੀ।
ਕਹਿੰਦੇ ਇੱਕ ਮੇਰਾ ਸੁਨੇਹਾ ਦੇ ਦੇਣਾ।
ਹਾਂਜੀ।
ਮੈਂ ਕਿਹਾ ਹੁਕਮ ਕਰੋ। ਕਹਿੰਦਾ ਉਹਨੂੰ ਕਹਿ ਦੇਣਾ ਤੁਹਾਡੀ ਬੇੜੀ ਪਾਪ ਦੀ ਡੁੱਬ ਚਲੀ ਜੇ।
ਅੱਛਾ ਜੀ।
ਤਿਆਰੀ ਬਚਣਾ ਤੇ ਛੱਡ ਦਿਓ, ਮੁੱਖ ਮੰਤਰੀ ਤੋਂ ਹਟ ਜਾਓ, ਇਹ ਡੁੱਬ ਜਾਏਗੀ ਬੇੜੀ।
ਹਾਂਜੀ।
ਪਤਾ ਕਿਹਾ ਸ਼ਾਮ ਨੂੰ ਫਿਰ
ਉਹ ਕਹਿੰਦੇ ਜੀ, ਕਹਿੰਦੇ ਵੀ ਮੈਂ ਕਹਿੰਦੇ ਵੀ ਉੱਥੇ ਬਾਬਾ ਜੀ ਚੈੱਕ ਕੀਤਾ, ਬਾਬਾ ਜੀ ਕਹਿੰਦੇ ਅਸੀਂ ਦੂਰ ਚਲੇ ਜਾਣਾ ਹੁਣ। ਮੈਂ ਕਿਹਾ ਅੰਮ੍ਰਿਤਸਰ ਆਓ ਬਾਬਾ ਜੀ, ਤੁਹਾਨੂੰ ਮੈਂ ਚੈੱਕ ਕਰਾਂਗੇ। ਬਾਬਾ ਜੀ ਕਹਿੰਦੇ ਨਹੀਂ, ਅਸੀਂ ਦੂਰ ਚਲੇ ਜਾਣਾ ਹੁਣ, ਵੀ ਅਸੀਂ ਵੀ ਆ ਨਹੀਂ ਸਕਦੇ, ਅਸੀਂ ਚਲੇ ਜਾਣਾ ਇੱਥੋਂ, ਹਨਾ। ਤੇ ਬਾਬਾ ਜੀ ਕਹਿੰਦੇ ਜੇ ਤੁਸੀਂ ਗਏ ਤੇ ਪ੍ਰਤਾਪ ਸਿੰਘ ਕੈਰੋਂ ਨੂੰ ਸੁਨੇਹਾ ਭੇਜ ਦਿਓ, ਪੰਜਾਬ ਦਾ ਮੁੱਖ ਮੰਤਰੀ ਸੀ, ਉਹਨੂੰ ਦੱਸ ਦਿਓ ਵੀ ਉਹਦੇ ਪਾਪਾਂ ਦੀ ਬੇੜੀ ਡੁੱਬ ਚੱਲੀ ਆ, ਪਾਪਾਂ ਦੀ ਬੇੜੀ ਡੁੱਬ ਚੱਲੀ ਆ, ਉਹਦਾ ਕੋਈ ਇਲਾਜ ਕਰੇ। ਚਲੋ ਜੀ ਗਾਂਹ।
ਸ਼ਾਮ ਆ ਗਈ।
ਹਾਂਜੀ।
ਤੇ ਉਹ ਫਿਰ ਜਿਹਨਾਂ ਕੋਲ ਮੈਂ ਠਹਿਰਾ ਸੀ ਲੁਧਿਆਣੇ, ਉਹ ਮੇਰੇ ਸੱਕੇ ਭਾਈ ਸਨ, ਐਡਵੋਕੇਟ ਸਨ, ਸਰਦਾਰ ਮਹਿੰਦਰ ਸਿੰਘ।
ਹਾਂਜੀ।
ਉਹ ਉਹਨਾਂ ਦੀ ਸਰਦਾਰਨੀ, ਉਹ ਵੀ ਆ ਗਿਆ। ਵੈਸੇ ਬਾਬਾ ਜੀ ਆਪਣੇ ਕਮਰੇ ਕਿਸੇ ਜ਼ਨਾਨੀ ਨੂੰ ਨਹੀਂ ਆਉਣ ਦਿੰਦੇ। ਉਹਨਾਂ ਨੇ ਕਿਹਾ ਵੀ ਡਾਕਟਰ ਸਾਹਿਬ ਤੇ ਜਿਹੜੇ ਵੀਰ ਹੈਗੇ ਤੇ ਉਹਨਾਂ ਦੀ ਪਤਨੀ ਹੈਗੀ, ਉਹ ਵੀ ਆਇਆ ਸੀ ਬੈਠੇ।
ਹਾਂਜੀ।
ਉਸ ਤੋਂ ਬਾਅਦ ਫਿਰ ਉਹਨਾਂ ਦਾ ਅਸੀਂ ਉਹ ਦਰਸ਼ਨ ਕਰਕੇ ਆ ਗਏ।
ਹਾਂਜੀ।
ਕੋਈ 5 ਵਜੇ ਅਸੀਂ ਚੱਲੇ ਤੇ ਕੋਈ 6 ਵਜੇ ਆ ਗਏ ਘਰ।
ਹਾਂਜੀ।
ਉੱਥੇ ਖਾਣਾ ਖਾ ਰਿਹਾ ਸਾਂ ਤੇ ਮੈਂ ਜੋੜਾ ਜਗਰਾਉਂ ਵਾਸਤੇ ਸਪੈਸ਼ਲ ਬੱਸਾਂ ਨਾਨਕਸਰ ਸਪੈਸ਼ਲ ਬੱਸਾਂ।
ਹਾਂਜੀ।
ਮੇਰਾ ਬ੍ਰਦਰ ਕਹਿਣ ਲੱਗਾ, ਪੁੱਛਾਂ ਕੀ ਉਹ ਆਇਆ, ਕਹਿਣ ਲੱਗੇ ਜਿੱਥੇ ਸੰਤਾਪੁਰ ਗਿਆ ਸਾਨੂੰ ਚੜਾਈ ਕਰ ਗਿਆ।
ਹਾਂਜੀ। ਅੱਛਾ।
ਅਸੀਂ ਆਏ ਹਾਂ ਤੇ ਉੱਥੇ ਕਥਾ ਕੀਤੀ ਉਹਨਾਂ ਨੇ। ਕਥਾ ਕਰਕੇ ਉਹ ਲੇਟ ਜਾਂਦੇ ਸਨ।
ਹਾਂਜੀ, ਹਾਂਜੀ।
ਲੇਟ ਕੇ ਫਿਰ ਦੁੱਧ ਗਰਮ ਗਲਾਸ ਦਿੰਦਾ ਸੀ।
ਹਾਂਜੀ।
ਉਹਨੇ ਉੱਥੇ ਸੇਵਾਦਾਰ ਨੇ ਉਹਨਾਂ ਪੈਰ ਘੁੱਟੇ ਕੱਟੇ, ਭਾਈ ਉੱਠ ਮੈਂ ਕਹਿੰਦੇ ਉੱਠੇ ਤੇ ਬੋਲੇ, ਬਾਬਾ ਜੀ ਦੁੱਧ ਨਹੀਂ ਬੋਲੇ, ਫਿਰ ਉਹ ਘਬਰਾ ਕੇ ਨਾ ਬੁਲਾਇਆ ਤੇ ਉਹ ਸੱਚਖੰਡ ਜਾ ਚੁੱਕੇ ਸਨ।
ਅੱਛਾ।
ਸੱਚਖੰਡ
ਉਹ ਕਹਿੰਦੇ ਵੀ ਅਸੀਂ 6 ਵਜੇ ਘਰੇ ਪਹੁੰਚੇ ਹਾਂ ਜੀ, 6 ਵਜੇ ਅੰਮ੍ਰਿਤਸਰ ਪਹੁੰਚੇ ਹਾਂ ਨਾਨਕਸਰੋਂ, ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਜਦੋਂ ਬੱਸਾਂ ਜਾਣ ਲੱਗ ਗਈਆਂ, ਹੋਰ ਰੇਡੀਓ ਤੇ ਆ ਗਏ, ਸਾਰਾ ਹੋ ਗਿਆ ਵੀ ਬਾਬਾ ਜੀ ਨਾਨਕਸਰ ਵਾਲੇ ਵੀ ਦਰਗਾਹ ਨੂੰ ਚਲੇ ਗਏ, ਚੜ੍ਹਾਈ ਕਰ ਗਏ। ਇਹ ਕਹਿੰਦੇ ਅਸੀਂ ਹੈਰਾਨ ਹੋ ਗਏ ਸੁਣ ਕੇ, ਬਾਬੇ ਸਾਨੂੰ ਦੱਸ ਗਏ ਸੀ, ਹੁਣ ਗਾਹਾਂ ਸੁਣੀ।
ਜਾ ਚੁੱਕੇ ਸਨ।
ਹਾਂਜੀ, ਹਾਂਜੀ।
ਤਾਂ ਮੇਰੇ ਨਾਲ ਇਹ ਗੱਲ ਹੋਈ ਕਿ ਮੈਂ ਨਹੀਂ ਆ ਸਕਾਂਗਾ 15 ਦਿਨ ਤੱਕ, ਮੈਂ ਚਲਾ ਜਾਣਾ, ਕਿਤੇ ਦੂਰ ਚਲਾ ਜਾਣਾ।
ਮੈਂ ਚਲੇ ਜਾਣਾ, ਕਿਸੇ ਦੂਰ ਚਲੇ ਜਾਣਾ।
ਮੈਨੂੰ ਇਹ ਕਿਹਾ ਸੀ।
ਉਹ ਅੱਛਾ, ਅੱਛਾ।
ਨਾਲ ਹੀ ਕਿਹਾ ਤੇ ਮੈਂ ਇਸ ਤਰ੍ਹਾਂ ਆਇਆ ਤੇ ਮੈਂ ਡਰਾਈਵ ਕਰ ਰਿਹਾ ਸਾਂ ਤੇ ਉੱਥੇ ਜਦ ਫਿਲੌਰ ਹੈਗਾ, ਫਿਲੌਰ ਦੇ ਦਰਿਆ ਕ੍ਰਾਸ ਕੀਤਾ, ਉੱਥੇ ਇੰਸਪੈਕਟਰ ਪੁਲਿਸ ਖੜਾ ਸੀ, ਉਹਨਾਂ ਮੈਨੂੰ ਰੋਕ ਲਿਆ।
ਹਾਂਜੀ। ਹਾਂਜੀ।
ਕਹਿਣ ਲੱਗਾ ਜੀ ਤੁਹਾਨੂੰ ਸਾਡੇ ਜਿਹੜੇ ਹੈਗੇ ਨਾ DIG ਸਾਹਿਬ, ਉਹ ਯਾਦ ਕਰਦਾ।
ਹਾਂਜੀ।
ਮੈਂ ਅੰਦਰ ਗਿਆ, ਉਹਨਾਂ ਨੇ ਚਾਹ ਪਾਣੀ ਰੱਖਿਆ, ਚਾਹ ਪਿਲਾਈ, ਕਹਿੰਦਾ ਮੈਨੂੰ ਗੰਠੀਆ ਹੈਗਾ, ਮੈਂ ਨਮਸਕਾਰ ਦਿੱਤਾ।
ਹਾਂਜੀ।
ਫਿਰ ਮੈਂ ਡਰਾਈਵ ਕਰਕੇ ਮੈਂ ਆਇਆ ਤੇ ਮੈਂ ਜਦੋਂ ਆਪਣੇ ਘਰ ਐਂਟਰ ਹੋਇਆ ਤੇ ਘਰ ਐਂਟਰ ਹੋਇਆ ਤੇ ਮੇਰੀ ਉਹ ਬੈਠੀ ਕੈਰੋਂ ਸਾਹਿਬ ਦੀ ਭੈਣ ਬੈਠੀ,
ਹਾਂਜੀ।
ਸਰਦਾਰ ਪ੍ਰਤਾਪ ਸਿੰਘ ਦੀ ਕੈਰੋਂ ਦੀ ਭੈਣ ਬੈਠੀ ਮੇਰੇ ਘਰ।
ਹਾਂਜੀ, ਹਾਂਜੀ।
ਉਹਨੇ ਮੈਂ ਕਿਹਾ ਮੈਂ ਦੇਖਣਾ ਮੇਰੇ ਕੋਲ। ਅੱਛਾ, ਕਹਿਣ ਲੱਗੀ ਤੁਸੀਂ ਥੱਕੇ ਲੱਗਦੇ ਹੋ, ਚਾਹ ਪਾਣੀ ਮੈਂ ਭਰਜਾਈ ਜੀ ਨੂੰ ਬੁਲਾਉਂਦੀ ਹਾਂ। ਮੈਂ ਕਹਿੰਦਾ ਚਾਹ ਤਾਂ ਮੈਂ ਰਸਤੇ ਪੀ ਕੇ ਆਇਆ, ਮੈਂ ਵੈਸੇ ਥੱਕਿਆ ਥੱਕਿਆ।
ਹਾਂ, ਹਾਂ।
ਫਿਰ ਉਹ ਘੰਟਾ ਡੇਢ ਬੈਠੀ, ਲੈ ਕੇ ਉਹਨਾਂ ਬਾਬਾ ਜੀ ਨੇ ਕਿਹਾ ਸੀ ਵੀ ਅਸੀਂ ਤਾਂ ਚਲਾ ਜਾਣਾ, ਬਹੁਤ ਦੂਰ ਚਲਾ ਜਾਣਾ।
ਚੱਲ ਦੂਰ ਚਲੇ ਜਾਣਾ,
ਇੱਕ ਅਸੀਂ ਕੈਰੋਂ ਸਾਹਿਬ ਨੂੰ ਮੈਂ ਨਹੀਂ ਕਿਹਾ ਵੀ ਬੇੜੀ ਡੁੱਬਣ ਵਾਲੀ ਹੈਗੀ।
ਹਾਂਜੀ, ਹਾਂਜੀ।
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 ਮੈਂ ਉਹਨੂੰ ਕਿਹਾ ਵੀ ਉਹਨੂੰ ਕਹਿ ਦੇ ਭਾਈ ਹੁਣ ਟਾਈਮ ਆ ਗਿਆ, ਤੁਸੀਂ ਕੋਈ ਸਮੇਂ ਵਾਸਤੇ ਇੱਕ ਪਾਸੇ ਹੋ ਜਾਓ ਪੋਲਿਟਿਕਸ।
ਹਾਂਜੀ, ਹਾਂਜੀ।
ਮੈਂ ਉਹਨੂੰ ਇਹ ਕਿਹਾ।
ਹਾਂ, ਹਾਂ।
ਫਿਰ ਮੈਂ 10-15 ਦਿਨਾਂ ਬਾਅਦ ਕੋਈ ਪੇਸ਼ੈਂਟ ਦੇਖਣ ਗਿਆ ਸਾਂ, ਮੁਕਤੀ ਘਰ ਦੇ ਨੇੜੇ ਲੇਬਰ ਆਫਿਸ ਦੇ ਨਾਲ ਕੋਈ।
ਗਏ ਸਨ ਇੰਡਸਟਰੀਅਲ ਸਰ। ਉੱਥੇ ਮੈਂ ਦੇਖਿਆ ਸਟੇਸ਼ਨ ਖੈਰ ਜ਼ਮੀਨਾਂ, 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 ਜ਼ਮੀਨਾਂ। ਸਾਡੀ ਕੈਰੋਂ ਦਾਗੀ। ਪ੍ਰਤਾਪ ਸਿੰਘ ਕੈਰੋਂ ਦਾਗੀ, ਕੋਈ ਇਨਕੁਆਇਰੀ ਚੱਲਦੀ ਪਈ ਹੋਣੀ ਹੈ। ਹਾਂਜੀ, ਹਾਂਜੀ। ਉਹ ਦਾਗੀ ਹੋ ਗਿਆ, ਅਸਤੀਫਾ ਦੇ ਦਿੱਤਾ।
ਇਹਦੇ ਵਿੱਚ ਨਾ ਜੀ ਆਪ ਦੱਸਦੇ ਆ ਜੀ, ਕਹਿੰਦੇ ਕੈਰੋਂ ਕੋਲ, ਮੈਂ ਕਹਿੰਦੇ ਬਾਬਾ ਜੀ ਨੇ ਕਿਹਾ ਸੀ ਉਹਨੂੰ, ਕਹਿੰਦੇ ਕੈਰੋਂ ਨੂੰ ਕਹਿ ਦਿਓ ਵੀ ਉਹਦੀ ਪਾਪਾਂ ਦੀ ਬੇੜੀ ਡੁੱਬ ਚੱਲੀ ਆ। ਬਾਬਾ ਜੀ ਨੇ 7 ਅਕਤੂਬਰ ਨੂੰ ਭਾਣਾ ਵਰਤਾਇਆ ਜੀ 63 ਚ। ਉਦੋਂ ਮੇਰੇ ਖਿਆਲ ਸਾਲ ਦੇ ਵਿੱਚ ਵਿੱਚ ਇੱਕ ਪ੍ਰਤਾਪ ਸਿੰਘ ਕੈਰੋਂ ਵੀ ਚਲਿਆ ਗਿਆ ਸੀ, ਉਹੀ ਬਚਨ ਸੱਤ ਹੋਏ, ਪ੍ਰਤਾਪ ਸਿੰਘ ਕੈਰੋਂ ਵੀ ਚਲਿਆ ਗਿਆ ਸੀ, ਉਹਦੇ ਗੋਲੀਆਂ ਮਾਰ ਕੇ ਉਹਨੂੰ ਮਾਰਤਾ ਸੀਗਾ। ਇਹਦੇ ਵਿੱਚ ਅਖੀਰ ਤੇ ਸੁਣਿਆ ਜੀ, 2 ਕੁ ਮਿੰਟ ਦਾ ਚਾਉਣੀ ਆ, ਉਹ ਵਿੱਚ ਦੱਸਦਾ, ਉੱਥੋਂ ਫਿਰ ਸਾਡੀ ਲਾਈਨ ਡਿਸਕਨੈਕਟ ਹੋ ਗਈ ਸੀ। ਉਹ 'ਚ ਦੱਸ ਰਿਹਾ ਵੀ ਹੁਕਮਨਾਮਾ ਆਇਆ ਸੀ ਅੱਜ, ਹੁਕਮਨਾਮਾ ਆਇਆ ਸੀ ਜਦੋਂ ਵੱਡੇ ਬਾਬਾ ਜੀ ਨੇ ਭਾਣਾ ਵਰਤਾਇਆ, ਬਾਬਾ ਨੰਦ ਸਿੰਘ ਜੀ, ਉਦੋਂ ਹੁਕਮਨਾਮਾ ਆਇਆ ਸੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਤੇ ਉਹ ਦੱਸ ਰਿਹਾ ਵੀ ਕਿ ਡਿਸਕਨੈਕਟ ਹੁੰਦੀ ਆ ਲਾਈਨ, ਉਹ ਕਹਿੰਦੇ ਵੀ ਬਾਬਾ ਜੀ ਨੇ ਕਹਿੰਦੇ ਹੁਕਮਨਾਮਾ ਸਾਨੂੰ ਅੱਜ ਆਇਆ ਸੀ, ਹਨਾ, ਤੇ ਅਸੀਂ ਵੀ ਕਹਿੰਦੇ ਉਸ ਕਰ ਉਹਦੀ ਉਡੀਕ 'ਚ ਬੈਠੇ ਆ, ਜਦੋਂ ਉਹਦਾ ਹੁਕਮ ਆ ਗਿਆ ਚਲੇ ਜਾਣਾ। ਆ ਸੁਣੋ ਜੀ ਗੱਲ।
ਸੋ ਉਹ ਫਿਰ ਹੋ ਗਈ ਯਾਰ, ਫਿਰ ਪ੍ਰਤਾਪ ਸਿੰਘ ਕੈਰੋਂ ਉੱਥੋਂ ਮੇਰੇ ਉੱਥੋਂ ਤਰਨ ਤਾਰਨ ਗਿਆ। ਹਾਂਜੀ। ਕੋਈ ਕੰਮ ਹੋਣਾ ਉੱਥੇ ਕਿਸੇ ਨੇ ਟੀਕਾ ਲਗਾਇਆ ਤਾਂ ਬੇਹੋਸ਼ ਹੋ ਗਿਆ। He was dying. ਤੇ ਮੈਂ ਐਸਪੀ ਦਾ ਤੇ ਡੀਸੀ ਦਾ, ਜਿੱਥੇ ਫੈਮਿਲੀ ਵਾਰਡ ਤੁਸੀਂ ਪਹੁੰਚੋ, ਫੌਰਨ ਪਹੁੰਚੋ। ਹਾਂਜੀ। ਫਿਰ ਫੈਮਿਲੀ ਵਾਰਡ ਵਿੱਚ ਉਹਨਾਂ ਦੀ ਬਾਡੀ ਸਮਝੋ ਵੀ ਆਲਮੋਸਟ ਡਾਈਂਗ। ਉਹਨਾਂ ਦਾ ਡਰਾਈਵਰ ਸੀ, ਮੈਂ ਤੇ ਸੜਕ ਤੇ ਸਵੀਪਰ ਸੀ, ਸਫਾਈ ਕਰਦਾ ਪਿਆ। ਅਸੀਂ ਤਿੰਨਾਂ ਚੁੱਕ ਕੇ ਇੱਕ ਨੰਬਰ ਦੇ ਕਮਰੇ 'ਚ, ਫੈਮਿਲੀ ਵਾਰਡ ਦੇਖ ਰਹੇ ਤੁਸੀਂ। ਇੱਕ ਨੰਬਰ ਦੇ ਕਮਰੇ 'ਚ ਮੇਰਾ ਪੇਸ਼ੈਂਟ ਸੀ, ਉਹਦਾ ਨਾਂ ਸੀ ਜਵਾਹਰ ਸਿੰਘ ਬੁੱਧ, ਜਿਹੜੇ ਗੁਰੂ ਰਾਮਦਾਸ ਸਰਾਂ ਬਣਾਈ ਸੀ, ਆਏ ਸੀ। ਪਾਪ ਦੀ ਬੇੜੀ ਡੁੱਬ ਚਲੀ ਤੇ ਛੱਡ ਦੇ, ਉਹਨਾਂ ਨੇ ਛੱਡੀ ਸਹੀ।
ਨਹੀਂ, ਬਾਬਾ ਜੀ ਨੇ ਸੁਣਿਆ ਸੀ, ਕਹਿੰਦੇ ਤੁਸੀਂ ਸਾਨੂੰ ਇਹ ਵੀ ਬਚਨ ਕੀਤੇ ਸੀ ਵੀ ਹੁਕਮਨਾਮਾ ਲਿਆ ਸੀ, ਹੁਕਮਨਾਮਾ ਇਸ ਤਰ੍ਹਾਂ ਦਾ ਆਇਆ ਵਾ ਵੀ ਸਾਡੀ ਤਾਂ ਤਿਆਰੀ ਹੈ।
ਹਾਂ, ਹਾਂ, ਹਾਂ।
ਦੇਖੋ ਜੀ, ਇੱਥੇ ਲਾਈਨ ਕੱਟੀ ਗਈ। ਉਹ ਕਹਿੰਦੇ ਵੀ ਹੁਕਮਨਾਮਾ ਆਇਆ ਸੀ। ਹਾਂ, ਉਹ ਕਹਿੰਦੇ ਹਾਂ, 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 ਹਾਂ। ਇਹ ਹੁਕਮਨਾਮਾ ਵੀ ਬਜ਼ੁਰਗ ਆ ਨਾ ਵਿਚਾਰੇ, ਹੁਕਮ ਤੇ ਵੀ ਇਹ ਜਿਹੜਾ ਇੰਡੀਆ ਦਾ ਪ੍ਰਾਈਮ ਮਿਨਿਸਟਰ ਸੀ ਆਪਣਾ ਜੀ, ਜਵਾਹਰ ਲਾਲ ਨਹਿਰੂ, ਉਹਦੇ ਪਰਸਨਲ ਅਸਿਸਟੈਂਟ ਵੀ ਰਹੇ ਆ। ਜਦੋਂ ਕਦੇ ਜਵਾਹਰ ਲਾਲ ਨਹਿਰੂ ਬਾਹਰ ਜਾਂਦਾ ਸੀ ਕਿਸੇ ਕੰਟਰੀ 'ਚ, ਇਹ ਨਾਲ ਜਾਂਦੇ ਡਾਕਟਰ ਸਾਹਿਬ, ਵੱਡੇ ਡਾਕਟਰ ਸੀ। ਬਾਬਾ ਜੀ ਨੂੰ ਚੈੱਕ ਕੀਤਾ ਸੀ, ਕੋਈ ਬਿਮਾਰੀ ਬਾਬਾ ਜੀ ਕੋਈ ਨਿਕਲੀ ਸੀ, ਕੁਛ ਨਹੀਂ। ਬਾਬਾ ਜੀ ਕਹਿੰਦੇ ਹੁਕਮਨਾਮਾ ਆਇਆ ਸੀ, ਆਹ ਦੇਖੋ ਕੀ ਤੇ ਕਹਿ ਰਹੇ ਆ, ਕਹਿੰਦੇ ਹਾਂ, ਹਾਂ, ਹੁਕਮਨਾਮਾ ਆਇਆ ਸੀ। ਫਿਰ ਕਹਿੰਦੇ ਅਸੀਂ ਚਲੇ ਜਾਣਾ, ਕਹਿੰਦੇ ਸਾਨੂੰ ਵੀ ਹੁਕਮਨਾਮਾ ਆਇਆ, ਸਿਰਫ ਉਹਦੇ ਉਡੀਕ 'ਚ ਬੈਠੇ ਸੀ। ਜਦੋਂ ਉਹਨਾਂ ਕਹਿੰਦਾ ਅਸੀਂ ਚਲੇ ਜਾਣਾ। ਦੇਖੋ ਜਿਵੇਂ ਚਾਦਰ ਐਸੇ ਲਾਹ ਕੇ ਨਾ ਆਪਾਂ ਰੱਖ ਦਿੰਦੇ ਦੂਜੀ ਵਾਰ ਨੇ, ਉਹੀ ਗੱਲ ਹੋਈ ਆ। ਬਾਬਾ ਜੀ ਭਾਣਾ ਵਰਤਾਉਣ ਵਿੱਚ ਚਲੇ ਗਏ। ਹੁਣ ਦੂਜੇ ਜੀ ਉਹਨਾਂ ਦਾ ਲੜਕਾ ਜਿਹੜਾ ਵਾ, ਜੇ MD ਆ, ਡਾਕਟਰ ਤੇਜਵੀਰ ਸਿੰਘ, ਇੱਥੇ ਆਪਣਾ ਅਮਰੀਕਾ ਦੇ ਵਿੱਚ, ਓਹਾਇਓ ਸਟੇਟ ਦੇ ਵਿੱਚ ਡਾਕਟਰ ਆ, ਤੇ ਉਹਨਾਂ ਦਾ ਵੀ ਨੰਬਰ ਵੀ ਮੈਂ ਦਿੱਤਾ ਸੀ, 330 480 7655, ਉਹਨਾਂ ਦੇ ਕਰਕੇ ਗੱਲ ਕਰ ਸਕਦੇ। ਹੁਣ ਉਹਨਾਂ ਦੀ ਕਾਲ ਮੇਰੇ ਨਾਲ ਹੋਈ ਸੀ ਗੱਲ, ਮੈਂ ਸਮਝਦਾ ਸੀ ਕਿ ਉਹ ਨਾਲ ਸੀ ਬਾਬਾ ਜੀ ਦੇ, ਤੇ ਉਹ ਕਹਿੰਦੇ ਵੀ ਅਸੀਂ ਮੇਰੇ ਪਿਤਾ ਜੀ ਨੇ ਦੱਸੀ ਸੀ ਗੱਲ, ਉਹ ਡਾਕਟਰ ਸਾਹਿਬ ਨੂੰ ਮੈਂ ਗੱਲ ਕਰਦਾ, ਮੈਂ ਕਰਦਾ ਇਹ ਗੱਲ।
ਡਾਕਟਰ ਸਾਹਿਬ, ਮੈਂ ਤੁਹਾਨੂੰ ਇਹੀ ਪੁੱਛਣਾ ਸੀ ਵੀ ਜਦੋਂ ਤੁਸੀਂ ਬਾਬਾ ਜੀ ਕੋਲ ਗਏ ਸੀ 1963 ਸੰਨ ਦੇ ਵਿੱਚ, 1963 ਦੇ ਵਿੱਚ ਗਏ ਸੀ, ਹੈ ਨਾ?
ਮੈਂ ਨਹੀਂ ਸੀ ਗਿਆ ਜੀ ਬਿਲਕੁਲ, ਮੇਰੇ ਫਾਦਰ ਗਏ ਸੀ, ਉਹਨਾਂ ਨੇ ਆ ਕੇ ਗੱਲ ਸੁਣਾਈ ਸੀ ਸਾਨੂੰ ਸਾਰੀ।
ਕੀ ਹਾਂਜੀ।
ਮੈਂ ਉਦੋਂ I was at that time 8 years old.
ਹਾਂ, ਮੈਂ ਵੀ ਆਖਿਆ ਸੀ, ਸਾਨੂੰ ਉਮਰ ਦਾ ਮੈਨੂੰ ਲੱਗਦਾ ਸੀ ਫਰਕ ਪੈਂਦਾ ਹੈ। ਹਾਂਜੀ, ਤੇ
ਮੈਂ ਉਹਨਾਂ ਦੀ ਸਾਰੀ ਗੱਲ ਨੂੰ ਬੜੇ ਧਿਆਨ ਨਾਲ ਸੁਣਦਾ ਸੀ, ਕਿਉਂਕਿ ਬੜੇ ਲਾਇਕ ਸੀਗੇ ਤੇ ਬੜੇ ਨੇਕ ਸੀ, ਗੁਰਮੁਖ ਸੀ।
ਹਾਂਜੀ।
ਤੇ ਉਹਨਾਂ ਦੀ ਗੱਲ ਮੈਂ ਇਹ ਸੁਣੀ ਸੀ ਵੀ ਉਹ ਦਰਸ਼ਨ ਕਰਕੇ ਆਏ ਸੀ ਉੱਥੇ ਸੰਤਾਂ ਦੇ, ਤੇ ਉਹ ਕਹਿਣ ਲੱਗੇ ਵੀ ਹੁਣ ਸਾਡਾ ਸਮਾਂ ਆ ਗਿਆ ਜਾਣ ਦਾ।
ਹਾਂਜੀ, ਉਹ ਜਲੰਧਰ ਹੀ।
I have very clear memories of my father telling us ਕਿ ਜੀ ਉਹ ਗਏ ਸੀ ਉੱਥੇ, ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਦੱਸਾਂ, ਤੁਹਾਨੂੰ ਕੋਈ ਤਕਲੀਫ ਨਹੀਂ ਹੈ, ਕੋਈ ਬਿਮਾਰੀ ਨਹੀਂ ਹੈ।
ਅੱਛਾ।
ਕੁਛ ਉਹਨਾਂ ਨੇ ਕਿਹਾ, ਡਾਕਟਰ ਸਾਹਿਬ, ਨਹੀਂ, ਹੁਣ ਸਾਡਾ ਸਮਾਂ ਆ ਗਿਆ, ਬਸ ਹੁਣ ਅਸੀਂ ਚਲੇ ਜਾਣਾ।
ਅੱਛਾ, ਐਗਜ਼ਾਮਿਨ ਕੀਤਾ ਸੀ ਜੀ ਤੁਹਾਡੇ ਪਿਤਾ ਜੀ ਨੇ, ਬਾਬਾ ਜੀ ਨੇ?
This is what I have heard.
ਠੀਕ ਹੈ ਜੀ, ਠੀਕ ਹੈ ਜੀ। ਤੇ
ਉਹਨਾਂ ਨੇ ਕਿਹਾ ਕਿ ਤੁਸੀਂ ਬਿਲਕੁਲ ਠੀਕ ਹੋ, ਰਾਜੀ ਖੁਸ਼ੀ ਹੋ। ਉਹ ਕਹਿੰਦੇ ਨਹੀਂ, ਹੁਣ ਸਾਡਾ ਸਮਾਂ ਆ ਗਿਆ।
ਅੱਛਾ, ਉਹ 2-3 ਘੰਟੇ ਬਾਅਦ ਹੀ ਹੋ ਗਿਆ ਜੀ, ਉਹ ਪਤਾ ਲੱਗ ਗਿਆ ਜੀ।
ਡੈਡੀ ਤੋਂ ਸੁਣਾ ਕੇ ਸਾਨੂੰ ਸੁਣਾਉਂਦੇ ਹੁੰਦੇ ਸੀ, ਕਿਤੇ ਜਾਂਦੇ ਸੀ ਤੇ ਦੱਸਦੇ ਸੀਗੇ। It's just a description I heard from my
ਹਾਂ ਜੀ, ਇੱਕ ਜੀ ਬਾਬਾ ਜੀ ਨੇ ਇਹ ਵੀ ਦੱਸਿਆ ਸੀ, ਤੁਹਾਡੇ ਪਿਤਾ ਜੀ ਜਿਹੜੇ ਰਿਕਾਰਡਿੰਗ 'ਚ ਦੱਸ ਰਹੇ ਵੀ ਹੁਕਮਨਾਮਾ ਆਇਆ ਸੀ, ਵੀ ਹੁਕਮਨਾਮੇ ਤੋਂ ਵੀ ਅਸੀਂ ਵੀ ਉਸ ਹੁਕਮਨਾਮੇ ਤੋਂ ਫਿਰ ਅਸੀਂ ਚਲੇ ਜਾਣਾ ਜੀ, ਗਾਹਾਂ ਗੱਲ ਨਾ ਕਰਿਓ।
ਹਾਂ ਜੀ, ਮੈਨੂੰ ਬਸ ਇੰਨੀ ਕੁ ਗੱਲ ਪਤਾ ਹੈ ਮਤਲਬ।
ਹਾਂਜੀ, ਹਾਂਜੀ।
ਦੇਖੋ ਜੀ, ਇਹ ਸਾਰਾ ਕੁਝ ਦੱਸ ਰਹੇ ਆ ਵੀ ਡਾਕਟਰ ਸਾਹਿਬ ਵੀ ਪਹਿਲਾਂ ਹੁਕਮਨਾਮਾ ਆਇਆ ਸੀ, ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੇ। ਭਾਈ ਉਦਾਸੀ ਹੋਣੀ ਝੋੜ ਵਾਲੇ ਲੈ ਰਹੇ ਸੀ ਹੁਕਮਨਾਮਾ। ਬਾਬਾ ਜੀ ਕਿਹਾ ਦੁਬਾਰਾ ਲਓ। ਦੁਬਾਰਾ ਜੋ ਲਿਆ ਤੇ ਉਹ ਵੀ ਉਹੀ ਆ ਗਿਆ ਜੀ ਹੁਕਮਨਾਮਾ, ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੇ। ਫਿਰ ਬਾਬਾ ਜੀ ਤੀਜੀ ਗੇਰ ਕਿਹਾ ਜੀ ਵੀ ਤੀਜੀ ਗੇਰ ਲੈ, ਵੀ ਉਦਾਸ ਤੀਜੀ ਗੇਰ ਲੈ। ਉਦਾਸ ਲਿਆ ਤੀਜੀ ਗੇਰ ਤੇ ਉਦੋਂ ਵੀ ਹੁਕਮਨਾਮਾ ਇਹੀ ਆਇਆ ਵੀ ਆਪਣਾ ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੇ। ਟੀਕਾ ਸਾਹਿਬ ਤੋਂ ਆਇਆ ਸੀ ਜੀ ਹੁਕਮਨਾਮਾ, ਟੀਕਾ ਸਾਹਿਬ ਜਿਹੜੇ ਸਾਹਮਣੇ ਹੁੰਦੇ, ਉੱਥੋਂ ਆਇਆ ਸੀ ਇਹ ਹੁਕਮਨਾਮਾ ਸੀ। ਬਾਬਾ ਜੀ ਨੇ ਵੀ ਕਲੀਅਰ ਇੰਡੀਕੇਸ਼ਨ ਦਿੱਤੀ ਬਾਬਾ ਜੀ ਨੇ ਵੀ ਅਸੀਂ ਜਾ ਰਹੇ ਹਾਂ ਅੰਦਰ ਚੈੱਕਅਪ ਕਰਾ ਕੇ, ਕੋਈ ਵੀ ਕੋਈ ਬੋਲੇ, ਕੋਈ ਕੁਛ ਕਹੇ, ਆ ਦੇਖੋ, we got good evidence actually. ਮੈਂ ਤੇ ਉਹਨੇ ਸਾਰਾ ਚੈੱਕ ਕੀਤਾ, ਬਾਬਾ ਜੀ ਨੂੰ ਕੋਈ ਬਿਮਾਰੀ ਨਹੀਂ ਸੀ, ਕੋਈ ਕੁਛ ਨਹੀਂ ਸੀ। ਬਾਬਾ ਜੀ ਚੈੱਕ ਕਰਾ ਕੇ ਹੁਕਮਨਾਮਾ ਆ ਗਿਆ ਸੀ। ਅਸੀਂ ਤਾਂ ਕਹਿੰਦੇ ਉਹ ਸੱਦੇ ਦੀ ਉਡੀਕ, ਹੁਕਮ ਸਾਨੂੰ ਵੀ ਹੁਕਮ ਆ ਗਿਆ, ਅਸੀਂ ਹੁਣ ਸੱਦੇ ਦੀ ਉਡੀਕ ਕਰਦੇ ਹਾਂ, ਅਸੀਂ ਚੱਲੇ ਹਾਂ। ਉਹ ਡਾਕਟਰ ਸਾਹਿਬ ਕਹਿੰਦੇ ਅਸੀਂ 2-2:30 ਵਜੇ ਗਏ ਸੀ, 4:30 ਵਜੇ ਕਰੀਬ ਅਸੀਂ ਨਿਕਲੇ ਉੱਥੋਂ, ਬਾਬਾ ਜੀ ਕੋਲੋਂ ਅੰਦਰੋਂ ਗਏ ਹਾਂ ਤੇ ਵੀ ਅਸੀਂ ਘਰੇ ਪਹੁੰਚੇ ਹਾਂ 6 ਵਜੇ। ਤੇ ਉਸ ਤੋਂ ਬਾਅਦ ਕਹਿੰਦੇ ਸਾਨੂੰ ਪਤਾ ਲੱਗਿਆ ਵੀ ਬਾਬਾ ਜੀ ਚੜ੍ਹਾਇਆ, ਸਵਰਗਵਾਸ ਹੋ ਗਏ। ਉਹ ਚੜ੍ਹਾਈ ਕਹਿ ਰਿਹਾ, ਮੈਂ ਵੀ ਦੱਸਦਾ ਵੀ ਸਵਰਗਵਾਸ ਹੋ ਗਏ ਬਾਬਾ ਜੀ, ਹੈ ਨਾ। ਵੀ ਇਹ ਬਾਬਾ ਜੀ ਦੋਨੋਂ ਬੰਦੇ MD doctor ਹੈ ਜੀ ਵੱਡੇ, ਤੇ ਇਹਨਾਂ ਨੂੰ ਕੌਣ ਬੰਦਾ ਝੁਠਲਾ ਸਕਦਾ? ਇਹ ਬੇਨਤੀ ਮੈਂ ਤੁਹਾਨੂੰ ਦੱਸਣ ਲੱਗਿਆ ਜੀ। ਇਹਨਾਂ ਦੇ ਮੈਂ ਟੈਲੀਫੋਨ ਨੰਬਰ ਵੀ ਮੈਂ ਸਾਰੇ ਮੈਂ ਦੇ ਰਿਹਾ ਜੀ। ਡਾਕਟਰ ਜਗਦੀਪ ਸਿੰਘ ਹੈ ਜੀ, ਇਹਨਾਂ ਦਾ ਇੱਕ ਲੜਕਾ, ਡਾਕਟਰ ਸਾਹਿਬ ਦਾ ਇੱਕ ਲੜਕਾ ਹੈਗਾ, ਇਹ ਡਾਕਟਰ ਤੇਜਵੀਰ ਸਿੰਘ, ਉਹ USA ਆ ਡਾਕਟਰ। ਤੇ ਦੂਜਾ ਹੈ ਜੀ ਡਾਕਟਰ
ਜਗਦੀਪ ਸਿੰਘ ਅੰਮ੍ਰਿਤਸਰ ਦੇ ਵਿੱਚ, ਡਾਕਟਰ ਜਗਦੀਪ ਸਿੰਘ ਅੰਮ੍ਰਿਤਸਰ, ਤੇ ਉਹਨਾਂ ਦਾ ਨੰਬਰ ਹੈ 98722 ਤੇ 22938, ਇਹ ਉਹਨਾਂ ਦਾ ਨੰਬਰ ਆ। ਤੁਸੀਂ ਉਹਨਾਂ ਨੂੰ ਵੀ ਕਨਫਰਮ ਕਰ ਸਕਦੇ ਹੋ। ਉਹ ਕਹਿੰਦੇ ਵੀ 1 ਸਾਲ ਤੱਕ ਵੀ ਕੋਈ ਕਿਤੇ ਕੋਈ ਆਇਆ, ਪੁੱਛਣ ਨਹੀਂ ਆਇਆ। 1 ਸਾਲ ਤੋਂ ਬਾਅਦ ਸਾਡੇ ਕੋਲ ਸਰਦਾਰ ਸਰਜੀਤ ਸਿੰਘ ਮਜੀਠੀਆ ਸਾਹਿਬ ਆਏ, ਉਹਨਾਂ ਨੇ ਪੁੱਛਿਆ ਵੀ ਕੀ ਗੱਲ ਹੋਈ ਆ, ਤੇ ਦੂਜਾ ਭਗਤ ਸਿੰਘ ਸੈਸ਼ਨ ਜੱਜ ਆਏ, ਕੀ ਗੱਲ ਹੋਈ ਆ। ਉਹਨਾਂ ਦੱਸਿਆ ਇਹ ਗੱਲ ਆ, ਇਹ ਮੈਂ ਤੁਹਾਨੂੰ ਦੱਸਣੀ ਸੀ ਗੱਲ ਇਹ ਤੇ।